ਹਾਂਜੀ, ਕੀ ਹਾਲ ਚਾਲ ਆ ਜੀ ਸਭ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਤੁਹਾਡੇ ਨਾਲ ਗੱਲ ਕਰਨੀ ਆ ਆਪਾਂ, ਤੁਹਾਨੂੰ ਸਭ ਨੂੰ ਪਤਾ ਹੀ ਹੋਣਾ, ਜਿਵੇਂ ਇਰਾਨ ਦੇ ਵਿੱਚ ਮੁੱਦਾ ਚੱਲ ਰਿਹਾ, ਉੱਥੇ ਲੋਕ ਪ੍ਰੋਟੈਸਟ ਕਰ ਰਹੇ ਨੇ। ਇਸ ਪ੍ਰੋਟੈਸਟ ਪਿੱਛੇ ਦੋ ਚੀਜ਼ਾਂ ਦਾ ਹੱਥ ਆ। ਇੱਕ ਹੈਗਾ ਬਲੈਕ ਗੋਲਡ ਤੇ ਦੂਜਾ ਹੈਗਾ ਉਹਨਾਂ ਦਾ ਕਰੰਸੀ ਦਾ ਡਿੱਗਣਾ, ਜਿਹੜਾ ਕਿ ਰਿਆਲ ਉਹ ਲਗਾਤਾਰ ਥੱਲੇ ਡਿੱਗਦਾ ਜਾ ਰਿਹਾ, ਜਿਹਦੇ ਕਰਕੇ ਉੱਥੇ ਆਮ ਲੋਕਾਂ ਦਾ ਰੋਜ਼ ਦੀਆਂ ਚੀਜ਼ਾਂ ਲੈਣੀਆਂ ਬਹੁਤ ਮੁਸ਼ਕਲ ਹੋਈਆਂ ਪਈਆਂ ਨੇ। ਸੋ ਇਹ ਗੱਲ ਸਟਾਰਟ ਹੋਈ ਅਠਾਈ ਦਸੰਬਰ ਦੋ ਹਜ਼ਾਰ ਪੱਚੀ ਨੂੰ, ਜਦੋਂ ਉੱਥੋਂ ਦੇ ਦੁਕਾਨਦਾਰਾਂ ਨੇ ਦੁਪਹਿਰ ਨੂੰ ਆਪਣੀਆਂ ਸਾਰੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਤੇ ਰੋਡਾਂ ਉੱਪਰ ਆ ਕੇ ਅੰਦੋਲਨ ਕਰਨਾ ਸਟਾਰਟ ਕੀਤਾ। ਪਹਿਲਾਂ ਗੌਰਮੈਂਟ ਨੂੰ ਲੱਗਿਆ ਕਿ ਇਹ ਛੋਟੀ ਜਿਹੀ ਗੱਲ ਆ, ਵੀ ਪਹਿਲਾਂ ਵੀ ਹੁੰਦਾ ਰਹਿੰਦਾ ਛੋਟਾ ਬਹੁਤਾ ਅੰਦੋਲਨ ਤੇ ਬਾਅਦ ਚ ਬੰਦ ਹੋ ਜਾਂਦਾ, ਪਰ ਉਹ ਦੁਕਾਨਾਂ ਬੰਦ ਹੋਣ ਦੇ ਅੰਦੋਲਨ ਨੂੰ ਬਹੁਤ ਜ਼ਿਆਦਾ ਵੱਡਾ ਮੰਨਿਆ ਜਾਂਦਾ ਉੱਥੇ। ਪਰ ਸਰਕਾਰ ਨੇ ਫਿਰ ਵੀ ਉਹਨੂੰ ਹਲਕੇ 'ਚ ਲਿਆ। ਦੂਸਰੇ ਦਿਨ ਉਨੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਹ ਅੰਦੋਲਨ ਵੱਧ ਗਿਆ, ਜਿੱਥੇ ਕਿ ਇਰਾਨ ਦੇ ਵਿੱਚ ਇਕੱਤੀ ਸਟੇਟਾਂ ਨੇ, ਜਿਹਦੇ ਵਿੱਚੋਂ ਛੱਬੀ ਸਟੇਟਾਂ ਨੇ ਇਸ ਅੰਦੋਲਨ ਦੇ ਵਿੱਚ ਹਿੱਸਾ ਲੈ ਲਿਆ ਤੇ ਨਾਲ ਉਹਨਾਂ ਦੇ ਵਿੱਚ ਦਸ ਯੂਨੀਵਰਸਿਟੀਆਂ ਦੇ ਸਟੂਡੈਂਟ ਆ ਕੇ ਰਲ ਗਏ, ਜਿਹਦੇ ਨਾਲ ਇਹ ਅੰਦੋਲਨ ਹੋਰ ਵੱਡਾ ਹੋ ਗਿਆ, ਜਿਹਦੇ ਵਿੱਚ ਕੁੱਲ ਤੀਹ ਬੰਦੇ ਮਰ ਗਏ। ਪਰ ਜਦੋਂ ਇਸ ਅੰਦੋਲਨ ਦੇ ਵਿੱਚ ਇੰਨਾ ਜ਼ਿਆਦਾ ਰੋਸ ਪਾਇਆ ਗਿਆ ਤਾਂ ਗੌਰਮੈਂਟ ਨੇ ਇਹਦੇ ਉੱਪਰ ਐਕਸ਼ਨ ਲੈਣਾ ਸਟਾਰਟ ਕੀਤਾ ਤੇ ਉੱਥੋਂ ਦਾ ਜੋ ਵੀ ਸਿਸਟਮ ਸੀਗਾ ਉਹ ਜ਼ਿਆਦਾ ਕਲੈਪਸ ਕਰਨਾ ਸਟਾਰਟ ਹੋ ਗਿਆ ਤੇ ਸਰਕਾਰ ਨੂੰ ਬਹੁਤ ਟੈਨਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਟਾਈਮ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਵਿੱਚ ਅੰਦੋਲਨ ਹੋਇਆ ਸੀ ਇਰਾਨ ਦੇ ਵਿੱਚ, ਉਦੋਂ ਉੱਥੋਂ ਦੀ ਇੱਕ ਲੋਕਲ ਕੁੜੀ ਨੂੰ ਪੁਲਿਸ ਨੇ ਚੱਕ ਲਿਆ ਸੀਗਾ। ਉੱਥੇ ਹਿਜਾਬ ਪਾਉਣ ਦੇ ਉੱਪਰ ਜ਼ਿਆਦਾਤਰ ਜ਼ੋਰ ਦਿੱਤਾ ਜਾਂਦਾ ਵੀ ਉਹ ਇੱਕ ਮੁਸਲਿਮ ਕੰਟਰੀ ਆ ਤੇ ਉੱਥੇ ਕੁੜੀਆਂ ਜ਼ਿਆਦਾਤਰ ਹਿਜਾਬ ਪਾਉਣ। ਉਸ ਕੁੜੀ ਦਾ ਨਾਂ ਸੀ ਮਹਿਸਾ ਆਮਨੀ ਤੇ ਉਹਨੂੰ ਪੁਲਿਸ ਨੇ ਆਪਦੀ ਕਸਟਡੀ ਦੇ ਵਿੱਚ ਲਿਆ ਵੀ ਉਹਨੇ ਹਿਜਾਬ ਨਹੀਂ ਸੀ ਪਾਇਆ, ਪਰ ਉਹ ਕਸਟਡੀ ਵਿੱਚ ਆਪਣੇ ਆਪ ਮਰ ਗਈ ਜਾਂ ਉਹਨੂੰ ਮਾਰ ਦਿੱਤਾ ਗਿਆ, ਜਿਹਦੇ ਕਰਕੇ ਉੱਥੋਂ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਗਿਆ ਸੀ ਤੇ ਉਸ ਤੋਂ ਬਾਅਦ ਉੱਥੇ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਧਰਨਾ ਪ੍ਰਦਰਸ਼ਨ ਹੋਇਆ ਸੀ। ਕੁੜੀਆਂ ਨੇ ਹਿਜਾਬ ਲਾਹ ਕੇ ਪ੍ਰੋਟੈਸਟ ਕੀਤਾ ਸੀ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ, ਯੇ ਵੋ। ਪਰ ਉਸ ਤੋਂ ਬਾਅਦ ਇਹ ਮਾਹੌਲ ਪੂਰੇ ਦੋ ਸਾਲ ਸ਼ਾਂਤ ਰਿਹਾ ਤੇ ਪਰ ਹੁਣ ਅਠਾਈ ਦਸੰਬਰ ਨੂੰ ਇਹ ਦੁਬਾਰਾ ਸਟਾਰਟ ਹੋ ਗਿਆ। ਤੇ ਅੰਦੋਲਨ ਚਲੋ ਕੰਟਰੀਆਂ ਵਿੱਚ ਹੁੰਦੇ ਰਹਿੰਦੇ ਆ, ਇਹਦੇ ਉੱਤੇ ਜ਼ਿਆਦਾ ਐਡਾ ਕੋਈ ਬੰਦੇ ਚੀਜ਼ ਨਾਲ ਐਗਰੀ ਕਰਦੇ ਆ, ਕੋਈ ਨਹੀਂ ਐਗਰੀ ਕਰਦੇ, ਪਰ ਇਹ ਪ੍ਰੋਟੈਸਟ ਜ਼ਿਆਦਾ ਕਰਕੇ ਇਸ ਕਰਕੇ ਸੁਰਖੀਆਂ ਦੇ ਵਿੱਚ ਆ ਵੀ ਇਕੱਤੀ ਸਟੇਟਾਂ ਦੇ ਵਿੱਚੋਂ ਛੱਬੀ ਸਟੇਟਾਂ ਦੇ ਲੋਕ ਅੰਦੋਲਨ ਕਰ ਰਹੇ ਆ, ਜਿਹਦੇ ਵਿੱਚ ਦਸ ਯੂਨੀਵਰਸਿਟੀਆਂ ਦੇ ਸਟੂਡੈਂਟ ਆ। ਮੇਨ ਫੋਕਸ ਆ ਸਟੂਡੈਂਟਾਂ ਦੇ ਉੱਤੇ। ਜਦੋਂ ਵੀ ਕਿਸੇ ਕੰਟਰੀ ਦੇ ਵਿੱਚ ਸਟੂਡੈਂਟਾਂ ਨੇ ਪ੍ਰੋਟੈਸਟ ਕੀਤਾ ਜਾਂ ਜ਼ਿਆਦਾਤਰ ਉੱਥੋਂ ਦੀ ਸਰਕਾਰ ਡਿੱਗ ਪਈ, ਜੋ ਆਪਾਂ ਦੇਖਿਆ ਇੱਕ ਡੇਢ ਸਾਲ ਦੇ ਵਿੱਚ, ਜਿਵੇਂ ਨੇਪਾਲ, ਬੰਗਲਾਦੇਸ਼, ਸ਼੍ਰੀਲੰਕਾ, ਜਦੋਂ ਵੀ ਇੱਥੇ ਸਟੂਡੈਂਟਾਂ ਨੇ ਪ੍ਰੋਟੈਸਟ ਕੀਤਾ ਤਾਂ ਉੱਥੋਂ ਤਖਤਾ ਪਲਟ ਹੋ ਗਿਆ। ਇਸ ਕਰਕੇ ਇਹ ਜ਼ਿਆਦਾ ਫੋਕਸ ਦਾ ਕੇਂਦਰ ਬਣਿਆ ਹੋਇਆ।
ਵੀ ਉੱਥੇ ਇੰਨਾ ਜ਼ਿਆਦਾ ਕਿਉਂ ਹੋ ਰਿਹਾ ਇਹ ਸਭ ਕੁਝ। ਮੇਨ ਦੁਕਾਨਦਾਰਾਂ ਦੇ ਰੋਸ ਦਾ ਕਾਰਨ ਇਹ ਸੀਗਾ ਵੀ ਉੱਥੋਂ ਦਾ ਜਿਹੜਾ ਰਿਆਲ ਆ, ਮਤਲਬ ਜਿਹੜੀ ਉਹਨਾਂ ਦੀ ਕਰੰਸੀ ਆ, ਉਹ ਅਮਰੀਕਨ ਡਾਲਰ ਦੇ ਮੁਕਾਬਲੇ ਡਿੱਗਦੀ ਤੁਰੀ ਜਾਂਦੀ ਆ ਤੇ ਉਹ ਇਸ ਟਾਈਮ ਇੱਕ ਅਮਰੀਕਨ ਡਾਲਰ ਛਿਆਲੀ ਹਜ਼ਾਰ ਰਿਆਲ, ਮਤਲਬ ਇੱਕ ਅਮਰੀਕਨ ਡਾਲਰ ਤੇ ਉਧਰ ਛਿਆਲੀ ਹਜ਼ਾਰ ਰਿਆਲ, ਜਿਹਦੇ ਕਰਕੇ ਲੋਕਾਂ ਨੇ ਆਪਣਾ ਨਾਰਮਲ ਖਾਣਾ ਪੀਣਾ ਹੀ ਸਟਾਰਟ ਕਰਤਾ, ਬਾਹਰੋਂ ਕੁਝ ਵੀ ਲੈਣਾ ਦੇਣਾ ਬੰਦ ਕਰਤਾ ਤੇ ਦੁਕਾਨਦਾਰਾਂ ਦਾ ਬਿਜ਼ਨਸ ਬਿਲਕੁਲ ਠੱਪ ਹੋ ਗਿਆ, ਕਿਉਂਕਿ ਬੰਦਾ ਅਫੋਰਡ ਨਹੀਂ ਕਰ ਪਾਉਂਦਾ ਜਦੋਂ ਇੰਨੀ ਜ਼ਿਆਦਾ ਆਪਣੀ ਕਰੰਸੀ ਦੀ ਮੰਦੀ ਹਾਲਤ ਹੋਵੇ। ਜਿਵੇਂ ਇੰਡੀਆ ਦਾ ਇੱਕ ਅਮਰੀਕਨ ਡਾਲਰ ਇਕਾਨਵੇਂ ਰੁਪਈਏ ਬਣਦਾ ਤੇ ਪਾਕਿਸਤਾਨ ਦਾ ਬਣਦਾ ਦੋ ਸੌ ਅਠਾਹਠ, ਪਰ ਕਿੱਥੇ ਜਾ ਕੇ ਛਿਆਲੀ ਹਜ਼ਾਰ। ਪਰ ਇਸ ਅੰਦੋਲਨ ਦੇ ਵਿੱਚ ਜ਼ਿਆਦਾ ਰੌਲਾ ਪੈਂਦਾ ਪੈਂਦਾ ਇਹ ਰੌਲਾ ਪੈਣਾ ਸਟਾਰਟ ਹੋ ਗਿਆ ਵੀ ਉੱਥੋਂ ਰਾਜਸ਼ਾਹੀ ਹਕੂਮਤ ਨੂੰ ਵਾਪਸ ਲੈ ਕੇ ਆਇਆ ਜਾਵੇ, ਜਿਹਦੇ ਕਰਕੇ ਹੁਣ ਇੱਥੇ ਪਾਰਟ ਸਟਾਰਟ ਹੁੰਦਾ ਦੂਜਾ, ਜਿਹਦੇ ਵਿੱਚ ਕਿ ਲੋਕਾਂ ਦਾ ਕਹਿਣਾ ਵੀ ਇਹ ਸਾਰਾ ਕੁਝ ਅਮਰੀਕਾ ਨੇ ਕੀਤਾ, ਕਿਉਂਕਿ ਅਮਰੀਕਾ ਚਾਹੁੰਦਾ ਦੁਨੀਆ ਦੇ ਵਿੱਚ ਜਿਹੜੀਆਂ ਪੰਜ ਵੱਡੀਆਂ ਕੰਟਰੀਆਂ ਨੇ ਜਿਨ੍ਹਾਂ ਦੇ ਵਿੱਚੋਂ ਤੇਲ ਨਿਕਲਦਾ, ਉਹਨਾਂ ਦੇ ਉੱਪਰ ਕਬਜ਼ਾ ਕਰਨਾ। ਦੋ ਹਜ਼ਾਰ ਤਿੰਨ ਦੇ ਵਿੱਚ ਰਸ਼ੀਆ ਨੇ, ਸੌਰੀ ਅਮਰੀਕਾ ਨੇ ਇਰਾਕ ਤੇ ਕਬਜ਼ਾ ਕੀਤਾ ਸੀ ਸਦਾਮ ਹੁਸੈਨ ਨੂੰ ਮਾਰ ਕੇ। ਸਦਾਮ ਹੁਸੈਨ ਵੀ ਆਪਣੀ ਕੰਟਰੀ ਦਾ ਕਬਜ਼ਾ ਨਹੀਂ ਸੀ ਦੇਣਾ ਚਾਹੁੰਦਾ ਉਹਨੂੰ, ਮਤਲਬ ਉਹਦੇ ਅਕੋਰਡਿੰਗ ਨਹੀਂ ਸੀ ਚੱਲਣਾ ਚਾਹੁੰਦਾ। ਇਸ ਕਰਕੇ ਉੱਥੋਂ ਦੀ ਸਰਕਾਰ ਨੇ ਉਹਦੇ ਉੱਪਰ ਦੋਸ਼ ਲਾਏ ਵੀ ਉਹ ਕੈਮੀਕਲ ਵੈਪਨ ਯੂਜ਼ ਕਰਦੇ ਆ, ਜਿਹਦੇ ਕਰਕੇ ਉੱਥੇ ਉਹਨੂੰ ਬੰਦੀ ਬਣਾਇਆ ਗਿਆ, ਉਹਨੂੰ ਮਾਰ ਦਿੱਤਾ ਗਿਆ ਤੇ ਸਭ ਕੁਝ ਹੋਇਆ। ਤੇ ਹੁਣ ਉਹਦਾ ਪੂਰਾ ਕੰਟਰੋਲ ਅਮਰੀਕਾ ਕੋਲ ਹੀ ਆ। ਸੋ ਇਹ ਜੋ ਵੀ ਇਹ ਸਾਰਾ ਕੁਝ ਹੋਇਆ, ਇਹਨੂੰ ਕਿਤੇ ਨਾ ਕਿਤੇ ਵੇਨੇਜ਼ੁਏਲਾ ਨਾਲ ਰਿਲੇਟ ਕੀਤਾ ਜਾਂਦਾ, ਕਿਉਂਕਿ ਖਬਰਾਂ ਦੇ ਅਨੁਸਾਰ ਇਹ ਆ ਵੀ ਜੋ ਵੀ ਵੇਨੇਜ਼ੁਏਲਾ ਦੇ ਵਿੱਚ ਹੋਇਆ ਉਹ ਹੋਇਆ ਤਿੰਨ ਜਨਵਰੀ ਦੋ ਹਜ਼ਾਰ ਛੱਬੀ ਨੂੰ, ਪਰ ਉਹ ਸਾਰਾ ਕੁਝ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਹੋਣਾ ਸੀ। ਇਸ ਨੂੰ ਕਰਨ ਤੋਂ ਡੈਲਟਾ ਫੋਰਸ ਨੇ ਇਨਕਾਰ ਕਰ ਦਿੱਤਾ ਸੀ, ਕਿਉਂਕਿ ਉਦਣ ਵੈਦਰ ਨਹੀਂ ਸਹੀ ਸੀ। ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਵੀ ਜੇ ਅਸੀਂ ਇਹ ਹਮਲਾ ਕੀਤਾ ਗਿਆ ਤੇ ਇਹਦੇ ਵਿੱਚ ਮੌਸਮ ਦੇ ਕਾਰਨ ਜੇ ਇਹ ਥੋੜਾ ਜਿਹਾ ਵੀ ਇਹਦੇ ਵਿੱਚ ਉੱਨੀ ਇੱਕੀ ਹੋਈ ਤਾਂ ਇਹ ਸਾਰਾ ਮਿਸ਼ਨ ਅਨਸਕਸੈਸਫੁਲ ਹੋ ਜਾਊਗਾ ਤੇ ਦੂਜੀ ਵਾਰ ਇਹ ਸਕਸੈਸਫੁਲ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹਦਾ ਬਹੁਤ ਵੱਡੇ ਇੰਟਰਨੈਸ਼ਨਲ ਲੈਵਲ ਤੇ ਰੌਲਾ ਪੈ ਜਾਊਗਾ। ਪਰ ਹੁਣ ਵੀ ਜਦੋਂ ਇਸ ਰੌਲਾ ਪਿਆ ਹੋਇਆ, ਉਹਨਾਂ ਨੇ ਵੇਨੇਜ਼ੁਏਲਾ ਦਾ ਰਾਸ਼ਟਰਪਤੀ ਚੱਕ ਲਿਆ, ਪਰ ਉੱਥੋਂ ਦੇ ਲੋਕਾਂ ਨੇ ਤੇ ਜਾਂ ਕਿਸੇ ਕੰਟਰੀ ਨੇ ਇਸ ਹੱਦ ਤੱਕ ਆ ਕੇ ਉਹਦਾ ਸਮਰਥਨ ਨਹੀਂ ਕੀਤਾ ਵੀ ਉਹਨੂੰ ਛੱਡੋ ਜਾਂ ਕੁਝ ਕਰੋ। ਥੋੜਾ ਬਹੁਤ ਰੌਲਾ ਪਾਇਆ ਜਾਂਦਾ, ਪਰ ਅਮਰੀਕਾ ਨੇ ਉਹਨੂੰ ਆਪਣੀ ਕਸਟਡੀ 'ਚ ਹੀ ਰੱਖਿਆ ਹੋਇਆ। ਸੋ ਹੁਣ ਅਮਰੀਕਾ ਦਾ ਰੋਲ ਇਹਦੇ ਵਿੱਚ ਇਹ ਸਟਾਰਟ ਹੁੰਦਾ ਵੀ ਲੋਕਾਂ ਦਾ ਕਹਿਣਾ ਇਹ ਆ ਵੀ ਸਾਨੂੰ ਉੱਥੋਂ ਦੀ ਰਾਜਸ਼ਾਹੀ ਹਕੂਮਤ ਵਾਪਸ ਕਰੋ। ਕੋਈ ਵੀ ਕੰਟਰੀ ਜਦੋਂ ਉਹਦੇ ਵਿੱਚ ਡੈਮੋਕ੍ਰੇਸੀ ਚੱਲਦੀ ਆ ਤਾਂ ਕੋਈ ਵੀ ਕੰਟਰੀ ਇਹ ਨਹੀਂ ਚਾਹੁੰਦੀ ਵੀ ਸਾਡੇ ਉੱਪਰ ਆ ਕੇ ਕੋਈ ਰਾਜ ਕਰੇ, ਪਰ ਉੱਥੋਂ ਦੇ ਇਸ ਅੰਦੋਲਨ ਦੇ ਵਿੱਚ ਇਹ ਆਵਾਜ਼ ਚੱਕੀ ਜਾ ਰਹੀ ਆ ਵੀ ਸਾਨੂੰ ਰਾਜਸ਼ਾਹੀ ਸਾਡੀ ਵਾਪਸ ਕੀਤੀ ਜਾ।
ਉੱਨੀ ਸੌ ਉਣਾਸੀ ਤੋਂ ਬਾਅਦ ਉੱਥੇ ਡੈਮੋਕ੍ਰੇਸੀ ਦੇ ਵਿੱਚ ਅਤੁੱਲਾ ਖਾਮੀਨੇ ਨਾਮ ਦਾ ਜੋ ਵੀ ਉਹਨਾਂ ਦਾ ਇਸ ਟਾਈਮ ਲੀਡਰ ਆ, ਧਾਰਮਿਕ ਲੀਡਰ, ਇਹਨੇ ਬਹੁਤ ਵੱਡਾ ਅੰਦੋਲਨ ਕੀਤਾ ਸੀ ਤੇ ਇਸ ਦੇ ਅੰਦੋਲਨ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੇ ਇਹਦਾ ਸਮਰਥਨ ਦਿੱਤਾ, ਜਿਹਦੇ ਕਰਕੇ ਉੱਥੇ ਤਖਤਾ ਪਲਟ ਹੋਇਆ ਤੇ ਉੱਥੋਂ ਦੀ ਰਾਜਸ਼ਾਹੀ ਖਤਮ ਹੋ ਗਈ ਤੇ ਉਹਨਾਂ ਨੇ ਜਾ ਕੇ ਅਮਰੀਕਾ ਦੇ ਵਿੱਚ ਆਪਣਾ ਸ਼ਰਨ ਲਈ ਤੇ ਉੱਥੇ ਰਹਿਣ ਦਾ ਸਟਾਰਟ ਕੀਤਾ ਤੇ ਉਹ ਆਪਣੀ ਕੰਟਰੀ ਛੱਡ ਕੇ ਚਲੇ ਆਏ। ਸੋ ਜਿਹੜੀ ਹੁਣ ਉੱਥੇ ਸਰਕਾਰ ਚੱਲ ਰਹੀ ਸੀ, ਉਹ ਅਮਰੀਕਾ ਦੇ ਖਿਲਾਫ ਚੱਲ ਰਹੀ ਸੀ, ਪਰ ਜਿਹੜੀ ਉੱਥੋਂ ਦੀ ਰਾਜਸ਼ਾਹੀ ਹਕੂਮਤ ਸੀ ਉੱਨੀ ਸੌ ਉਣਾਸੀ ਤੋਂ ਪਹਿਲਾਂ ਦੀ, ਉਹ ਅਮਰੀਕਾ ਦੀ ਸਪੋਰਟ ਦੇ ਵਿੱਚ ਸੀ, ਅਮਰੀਕਾ ਦੇ ਕਹਿਣ ਦੇ ਉੱਤੇ ਉਹ ਸਭ ਕੁਝ ਕਰਦੀ ਸੀ ਤੇ ਅਮਰੀਕਾ ਦੀ ਹਰ ਇੱਕ ਹਾਂ 'ਚ ਹਾਂ ਮਿਲਾ ਕੇ ਰੱਖਦੀ ਸੀ। ਸੋ ਮੇਨ ਇਸ ਟਾਈਮ ਦਾ ਸਿਸਟਮ ਦੇ ਵਿੱਚ ਇਹ ਰੌਲਾ ਵੀ ਅਮਰੀਕਾ ਹੀ ਉਸ ਦੇ ਅੰਦਰ ਜੋ ਕੁਝ ਹੋ ਰਿਹਾ ਉਹ ਕਰਾ ਰਿਹਾ, ਕਿਉਂਕਿ ਉਹ ਚਾਹੁੰਦੇ ਆ ਵੀ ਰਾਜਸ਼ਾਹੀ ਹਕੂਮਤ, ਤੇ ਰਾਜਸ਼ਾਹੀ ਹਕੂਮਤ ਇਸ ਟਾਈਮ ਅਮਰੀਕਾ 'ਚ ਆ, ਵੀ ਜੇ ਹੁਣ ਉੱਥੇ ਤਖਤਾ ਪਲਟ ਹੁੰਦਾ ਤਾਂ ਉਹ ਫਿਰ ਕੰਟਰੀ ਅਮਰੀਕਾ ਦੇ ਅੰਡਰ ਚਲੀ ਜਾਊਗੀ ਤੇ ਅਮਰੀਕਾ ਜੋ ਚਾਹੂ ਅਮਰੀਕਾ ਉਹਦੇ ਨਾਲ ਉਹੀ ਕਰ ਸਕਦਾ। ਇਸ ਕਹਾਣੀ ਦਾ ਦੂਜਾ ਪੱਖ ਆ, ਕਿਉਂਕਿ ਖਾਲੀ ਪੇਟ ਕੋਈ ਕ੍ਰਾਂਤੀ ਨਹੀਂ ਹੁੰਦੀ ਤੇ ਖਾਲੀ ਪੇਟ ਕੋਈ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ, ਜਿਹਦੇ ਕਰਕੇ ਅਮਰੀਕਾ ਨੇ ਉਹਨੂੰ ਪਹਿਲਾਂ ਅੰਦਰੋਂ ਖੋਖਲਾ ਕਰਤਾ ਵੀ ਉਹਦੇ ਵਿੱਚ ਉਹਨਾਂ ਦਾ ਡਾਲਰ ਦੇ ਮੁਕਾਬਲੇ ਉਹਨਾਂ ਦੀ ਕਰੰਸੀ ਬਹੁਤ ਥੱਲੇ ਚਲੀ ਗਈ, ਭੁੱਖਮਰੀ ਹੋ ਗਈ, ਤਾਂ ਲੋਕ ਸਰਕਾਰ ਦਾ ਸਾਥ ਕਿੱਥੋਂ ਦੇਣਗੇ ਜਿਹਨੂੰ ਪੀ ਖਾਣ ਪੀਣ ਦੇ ਲਾਲੇ ਲੱਗੇ ਹੋਏ ਆ। ਸੋ ਇਸ ਤਰ੍ਹਾਂ ਜ਼ਿਆਦਾਤਰ ਬੰਦੇ ਨੂੰ ਜਿੰਨਾ ਕੋਲ ਐਗਰੀਕਲਚਰ ਲੈਂਡ ਆ, ਇਹ ਮੇਰਾ ਸਿਰਫ ਆਪਣਾ ਓਪੀਨੀਅਨ ਆ, ਜਿਹਦੇ ਕੋਲ ਐਗਰੀਕਲਚਰ ਲੈਂਡ ਆ ਉਹਨੂੰ ਆਪਣੀ ਜ਼ਮੀਨ ਜਾਇਦਾਦ ਨਹੀਂ ਵੇਚਣੀ ਚਾਹੀਦੀ, ਕਿਉਂਕਿ ਦੁਨੀਆ ਉੱਪਰ ਕੁਝ ਵੀ ਹੋ ਜੇ ਘੱਟੋ ਘੱਟ ਤੁਹਾਡੇ ਖਾਣ ਲਈ ਤੁਹਾਡੇ ਕੋਲੇ ਸਭ ਕੁਝ ਹੋਊਗਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਧੰਨਵਾਦ।